ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਬਾਣੀ ਸਾਧ ਸੰਗਤ ਜੀ ਅਕਾਲ ਉਸਤਤ, ਜਿਸ ਦੇ ਵਿੱਚ ਆਪ ਸਭ ਸੰਗਤ ਹੁਣ ਤੱਕ ਸਤਾਰਾਂ ਛੰਦ ਸਰਵਣ ਕਰ ਚੁੱਕੇ ਹੋ। ਆਓ ਅੱਗੇ ਦੇਖਦੇ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੀ ਫਰਮਾਨ ਕਰਦੇ ਹਨ ਕਿ ਕਹੂੰ ਗੀਤ ਕੇ ਗਵਈਆ, ਕਹੂੰ ਬੇਨ ਕੇ ਬਜਈਆ। ਕਹੂੰ ਗੀਤ ਕੇ ਗਵਈਆ ਤੋਂ ਭਾਵ ਹੈ ਕਿ ਕਿਤੇ ਆਪ ਗੀਤ ਨੂੰ ਗਾਉਣ ਵਾਲੇ ਹੋ, ਗੀਤ ਕੇ ਗਵਈਆ ਹੋ, ਕਹਿਣ ਤੋਂ ਭਾਵ ਕਿ ਗੀਤ ਨੂੰ ਗਾਉਣ ਵਾਲੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਬੇਨ ਕੇ ਬਜਈਆ, ਬੇਨ ਤੋਂ ਭਾਵ ਹੈ ਸਾਧ ਸੰਗਤ ਜੀ ਬਾਂਸਰੀ, ਬਾਂਸਰੀ ਵਜਾਉਣ ਵਾਲੇ ਹੋ। ਜੋ ਗੀਤ ਗਾ ਰਿਹਾ ਹੈ ਉਸ ਦੇ ਵਿੱਚ ਵੀ ਪਰਮਾਤਮਾ ਆਪ ਜੀ ਦੀ ਜੋਤ ਹੈ ਤੇ ਜੋ ਬਾਂਸਰੀ ਵਜਾ ਰਿਹਾ ਹੈ, ਸਾਜ਼ ਵਜਾ ਰਹੇ ਹਨ, ਉਹਨਾਂ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਨ੍ਰਿਤ ਕੇ ਨਚਈਆ, ਕਹੂੰ ਨਰ ਕੋ ਆਕਾਰ ਹੋ। ਕਹੂੰ ਨ੍ਰਿਤ ਕੇ ਨਚਈਆ, ਨ੍ਰਿਤ ਤੋਂ ਭਾਵ ਹੈ ਸਾਧ ਸੰਗਤ ਜੀ ਨਾਚ। ਕਿਤੇ ਆਪ ਨਾਚ ਦੇ ਨਚਈਆ ਹੋ, ਨਾਚ ਨੂੰ ਨੱਚਣ ਵਾਲੇ ਹੋ। ਕਹਿਣ ਤੋਂ ਭਾਵ ਹੈ ਕਿ ਇੱਕ ਗਾ ਰਿਹਾ ਹੈ ਉਸ ਦੇ ਵਿੱਚ ਵੀ ਆਪ ਹੋ, ਜੋ ਬਾਂਸਰੀ ਵਜਾ ਰਿਹਾ, ਸਾਜ਼ ਵਜਾ ਰਿਹਾ ਉਸ ਦੇ ਵਿੱਚ ਵੀ ਆਪ ਹੋ, ਅਤੇ ਜੋ ਨਾਚ ਕਰ ਰਿਹਾ ਉਸ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਹੂੰ ਨਰ ਕੋ ਆਕਾਰ ਹੋ। ਨਰ ਤੋਂ ਭਾਵ ਕਹੀਏ ਪੁਰਸ਼, ਨਾਰੀ ਤੋਂ ਭਾਵ ਹੈ ਔਰਤ ਅਤੇ ਨਰ ਤੋਂ ਭਾਵ ਹੈ ਪੁਰਸ਼। ਨਰ ਕੇ ਆਕਾਰ ਤੋਂ ਭਾਵ ਹੈ ਕਿਤੇ ਆਪ ਪੁਰਸ਼ ਦੇ ਆਕਾਰ ਹੋ, ਪੁਰਸ਼ ਬਣ ਕੇ ਬੈਠੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੇਦ ਬਾਣੀ, ਕਹੂੰ ਕੋਕ ਕੀ ਕਹਾਣੀ। ਕਹੂੰ ਵੇਦ ਬਾਣੀ ਤੋਂ ਭਾਵ ਹੈ, ਵੇਦ ਤੋਂ ਭਾਵ ਹੈ ਚਾਰ ਜਿਵੇਂ ਵੇਦ ਹੋਣ ਸਨਾਤਨ ਮਤ ਦੇ ਵੇਦ, ਕਿਤੇ ਆਪ ਵੇਦਾਂ ਦੀ ਬਾਣੀ ਹੋ। ਕਹੂੰ ਕੋਕ ਕੀ ਕਹਾਣੀ, ਕਿਤੇ ਆਪ ਕੋਕ, ਕੋਕ ਸਾਧ ਸੰਗਤ ਜੀ ਕੋਕ ਪੰਡਤ ਹੈ ਜਿਸਨੇ ਕਾਮ ਸ਼ਾਸਤਰ, ਕਾਮ ਦੇ ਉੱਪਰ ਗ੍ਰੰਥ ਲਿਖਿਆ ਹੈ, ਕਿਤੇ ਆਪ ਉਸ ਕਾਮ ਗ੍ਰੰਥ ਦੀ ਵਾਰਤਾ ਹੋ, ਕਹਾਣੀ ਹੋ। ਕਹੂੰ ਰਾਜਾ ਕਹੂੰ ਰਾਣੀ, ਕਿਤੇ ਤੁਸੀਂ ਰਾਜੇ ਦੇ ਵਿੱਚ ਆਪਣੀ ਜੋਤ ਸਮਾ ਕੇ ਬੈਠੇ ਹੋਏ ਹੋ ਅਤੇ ਰਾਣੀ ਦੇ ਵਿੱਚ ਵੀ ਆਪ ਜੀ ਦੀ ਹੀ ਜੋਤ ਹੈ। ਕਹੂੰ ਨਾਰ ਕੇ ਪ੍ਰਕਾਰ ਹੋ, ਤੇ ਆਪ ਇਸਤਰੀ ਦੇ ਰੂਪ ਦੇ ਵਿੱਚ ਸੁਭਾਇਮਾਨ ਹੋ, ਇਸਤਰੀ ਦੇ ਰੂਪ ਦੇ ਵਿੱਚ ਆਪ ਦਾ ਸਰੂਪ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਬੇਨ ਕੇ ਬਜਈਆ, ਕਹੂੰ ਧੇਨ ਕੇ ਚਰਈਆ। ਕਿਤੇ ਆਪ ਬੰਸਰੀ ਦੇ ਵਜਾਉਣ ਵਾਲੇ ਹੋ, ਕਹਿਣ ਤੋਂ ਭਾਵ ਕਿ ਕਿਤੇ ਆਪ ਬੰਸਰੀ ਵਜਾ ਰਹੇ ਹੋ। ਕਹੂੰ ਕਿਤੇ ਗਊਆਂ ਦੇ ਚਰਾਉਣ ਵਾਲੇ ਹੋ, ਕਿਤੇ ਆਪ ਬੰਸਰੀ ਵਜਾ ਰਹੇ ਹੋ ਅਤੇ ਕਿਤੇ ਆਪ ਗਊਆਂ ਚਰਾ ਰਹੇ ਹੋ। ਸਭ ਦੇ ਵਿੱਚ ਆਪ ਜੀ ਦੀ ਹੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਲਾਖਨ ਲਵਈਆ, ਕਹੂੰ ਸੁੰਦਰ ਕੁਮਾਰ ਹੋ।
ਕਿਤੇ ਆਪ ਆਪਣੇ ਉੱਤੇ ਉਜਾਂ ਲਵਾਉਣ ਵਾਲੇ ਹੋ ਅਤੇ ਕਿਤੇ ਸੁੰਦਰ ਰਾਜਕੁਮਾਰ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁੱਧਤਾ ਕੀ ਸਾਨ ਹੋ ਕਿ ਸੰਤਨ ਕੇ ਪ੍ਰਾਨ ਹੋ। ਸੁੱਧਤਾ ਤੋਂ ਭਾਵ ਹੈ ਪਵਿੱਤਰਤਾ, ਆਪ ਪਵਿੱਤਰਤਾ ਦੀ ਸੋਭਾ ਹੋ ਕਿ ਸੰਤਾਂ ਦੇ ਜੀਵਨ ਆਧਾਰ ਹੋ। ਪ੍ਰਾਨ ਤੋਂ ਭਾਵ ਹੈ ਆਧਾਰ, ਕਿਤੇ ਆਪ ਸੰਤਾਂ ਦੇ ਜੀਵਨ ਦੇ ਆਧਾਰ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿ ਦਾਤਾ ਮਹਾਦਾਨ ਹੋ ਕੇ ਨਿਰਦੋਖੀ ਨਿਰੰਕਾਰ ਹੋ। ਦਾਤਾ ਮਹਾਦਾਨ ਹੋ ਤੋਂ ਭਾਵ ਹੈ ਵੱਡਾ ਦਾਨ ਦੇਣ ਵਾਲੇ ਦਾਤਾ ਹੋ। ਤੇ ਕੇ ਨਿਰਦੋਖੀ ਨਿਰੰਕਾਰ ਹੋ ਭਾਵ ਨਿਰਦੋਖੀ ਤੋਂ ਭਾਵ ਹੈ ਕਿ ਦੋਸ਼ ਤੋਂ ਰਹਿਤ ਹੋ ਅਤੇ ਆਕਾਰ ਤੋਂ ਵੀ ਰਹਿਤ ਹੋ। ਕਿਤੇ ਆਪ ਦੋਸ਼ ਤੋਂ ਵੀ ਰਹਿਤ ਹੋ ਅਤੇ ਆਕਾਰ ਤੋਂ ਵੀ ਰਹਿਤ ਹੋ। ਨੇਹ ਕਲੰਕ ਕਹਿ ਸਕਦੇ ਹਾਂ ਕਿ ਆਪ ਦੇ ਉੱਪਰ ਕੋਈ ਕਲੰਕ, ਕੋਈ ਦੋਸ਼ ਨਹੀਂ ਹੈ। ਅਤੇ ਨਿਰੰਕਾਰ ਹੋ, ਆਕਾਰ ਤੋਂ ਰਹਿਤ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਿਰਜਰ ਨਿਰੂਪ ਹੋ ਕਿ ਸੁੰਦਰ ਸਰੂਪ ਹੋ। ਨਿਰਜਰ ਤੋਂ ਭਾਵ ਹੈ ਤਾਪ ਰਹਿਤ, ਕਿਤੇ ਆਪ ਤਾਪ ਤੋਂ ਬਿਨਾਂ ਹੋ। ਨਿਰਜਰ ਤੋਂ ਭਾਵ ਹੈ ਤਾਪ ਰਹਿਤ, ਨਿਰੂਪ ਤੋਂ ਭਾਵ ਹੈ ਰੂਪ ਤੋਂ ਬਿਨਾਂ, ਤਾਪ ਤੋਂ ਰਹਿਤ ਹੋ ਅਤੇ ਰੂਪ ਤੋਂ ਬਿਨਾਂ ਹੋ। ਸੁੰਦਰ ਸਰੂਪ ਤੋਂ ਭਾਵ ਹੈ ਪਰ ਸੁੰਦਰ ਸਰੂਪ ਵਾਲੇ ਹੋ। ਕਿ ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ। ਭੂਪਨ ਤੋਂ ਭਾਵ ਹੈ ਰਾਜਾ, ਭੂਪਨ ਕੇ ਭੂਪ ਹੋ ਕਹਿਣ ਤੋਂ ਭਾਵ ਹੈ ਰਾਜਿਆਂ ਦੇ ਵੀ ਰਾਜੇ ਹੋ। ਕਿ ਦਾਤਾ ਮਹਾਦਾਨ ਤੋਂ ਭਾਵ ਹੈ ਵੱਡਾ ਦਾਨ ਦੇਣ ਵਾਲੇ ਦਾਤਾ ਹੋ, ਆਪ ਦਾਨੀ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਾਨ ਕੇ ਬਚਈਆ ਦੂਧ ਪੂਤ ਕੇ ਦਵਈਆ। ਪ੍ਰਾਣ ਕੇ ਬਚਈਆ ਤੋਂ ਭਾਵ ਹੈ ਕਿ ਜੀਵਨ ਦੀ ਰੱਖਿਆ ਕਰਨ ਵਾਲੇ ਹੋ। ਦੂਧ ਪੂਤ ਕੇ ਦਵਈਆ ਤੋਂ ਭਾਵ ਹੈ ਦੁੱਧ ਪੁੱਤ ਦੇਣ ਵਾਲੇ ਹੋ। ਰੋਗ ਸੋਗ, ਮਹਾਰਾਜ ਕਹਿੰਦੇ ਹਨ ਕਿ ਰੋਗ ਸੋਗ ਕੇ ਮਟਈਆ ਕਿਦੋਂ ਮਾਨੀ ਮਹਾਮਾਨ ਹੋ। ਰੋਗ ਸੋਗ ਤੋਂ ਭਾਵ ਹੈ ਰੋਗ ਸਾਧ ਸੰਗਤ ਜੀ ਜੋ ਤਨ ਦੇਹ ਨੂੰ ਲੱਗਦਾ ਹੈ, ਅਤੇ ਸੋਗ ਜੋ ਮਨ ਦੀਆਂ ਚਿੰਤਾਵਾਂ ਹਨ, ਇਸ ਸਭ ਨੂੰ ਦੂਰ ਕਰਨ ਵਾਲਾ ਮਹਾਰਾਜ ਆਪ ਹੀ ਹੋ। ਮਾਨੀ ਮਹਾਮਾਨ ਹੋ, ਵੱਡੇ ਮਾਣ ਵਾਲੇ ਮਾਣਨੀਕ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਵਿੱਦਿਆ ਕੇ ਵਿਚਾਰ ਹੋ ਕੇ ਅਦਵੈ ਅਵਤਾਰ ਹੋ। ਆਪ ਵਿੱਦਿਆ ਦੇ ਵਿਚਾਰਵਾਨ ਹੋ ਅਤੇ ਰਾਗ ਦੋਖ ਦੀ ਭਾਵਨਾ ਨਾ ਰੱਖਣ ਵਾਲੇ ਅਵਤਾਰ ਹੋ। ਅਦਵੈ ਤੋਂ ਭਾਵ ਹੈ ਅਦਵੈਤ, ਈਰਖਾ ਕਿਸੇ ਦੇ ਨਾਲ ਰੱਖਣੀ। ਆਪ ਈਰਖਾ ਰੱਖਣ ਵਾਲੇ ਨਹੀਂ ਹੋ, ਰਾਗ ਦੋਖ ਦੀ ਭਾਵਨਾ ਨਾ ਰੱਖਣ ਵਾਲੇ ਅਵਤਾਰ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿ ਸਿੱਧਤਾ ਕੀ ਸੂਰਤ ਹੋ, ਸੁੱਧਤਾ ਕੀ ਸ਼ਾਨ ਹੋ। ਸਫਲਤਾ ਦੀ ਮੂਰਤ ਹੋ ਅਤੇ ਆਪ ਦੀ ਸ਼ਾਨ ਪਵਿੱਤਰਤਾ ਭਰਪੂਰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੋਬਨ ਕੇ ਜਾਲ ਹੋ ਕੇ ਕਾਲ ਹੂੰ ਕੇ ਕਾਲ ਹੋ। ਜੋਬਨ ਤੋਂ ਭਾਵ ਹੈ ਜੋਬਨ ਜਵਾਨੀ, ਜਾਲ ਤੋਂ ਭਾਵ ਹੈ ਫਾਹੀ। ਆਪ ਜਵਾਨੀ ਦੀ ਸੁੰਦਰਤਾ ਵਿੱਚ ਫਸਾਉਣ ਵਾਲੇ ਹੋ। ਕਾਲ ਹੂੰ ਕੇ ਕਾਲ ਹੋ ਤੋਂ ਭਾਵ ਹੈ ਅਤੇ ਕਾਲ ਦਾ ਕਾਲ ਕਰਨ ਵਾਲੇ ਹੋ। ਆਪ ਕਾਲ ਦੇ ਵੀ ਕਾਲ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਨ ਹੋ। ਆਪ ਦੁਸ਼ਮਣਾਂ ਲਈ ਦੁਖਦਾਈ ਹੋ। ਸੂਲ ਤੋਂ ਭਾਵ ਹੈ ਦੁੱਖ ਦੇਣਾ ਅਤੇ ਮਿੱਤਰਨ ਕੇ ਪ੍ਰਾਨ ਹੋ ਕਹਿਣ ਤੋਂ ਭਾਵ ਕਿ ਮਿੱਤਰਾਂ ਦੇ ਰਖਵਾਲੇ ਹੋ। ਆਪ ਆਪਣੇ ਸੇਵਕਾਂ ਦੇ ਰਖਵਾਲੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਬ੍ਰਹਮ ਬਾਦ ਕਹੂੰ ਵਿੱਦਿਆ ਕੋ ਵਿਖਾਦ। ਬਾਦ ਤੋਂ ਭਾਵ ਹੈ ਚਰਚਾ, ਬ੍ਰਹਮ ਦੀ ਚਰਚਾ। ਕਿਤੇ ਆਪ ਬ੍ਰਹਮ ਦੀ ਚਰਚਾ ਕਰ ਰਹੇ ਹੋ, ਈਸ਼ਵਰ ਦੀ ਚਰਚਾ ਕਰ ਰਹੇ ਹੋ। ਵਿੱਦਿਆ ਕੋ ਵਿਖਾਦ, ਵਿਖਾਦ ਤੋਂ ਭਾਵ ਹੈ ਝਗੜਾ, ਅਤੇ ਕਿਤੇ ਵਿੱਦਿਆ ਦੇ ਝਗੜੇ ਹੋ, ਵਿੱਦਿਆ ਨੂੰ ਲੈ ਕੇ ਝਗੜ ਰਹੇ ਹੋ, ਕਿਤੇ ਆਪ ਵਿਚਾਰ ਕਰ ਰਹੇ ਹੋ। ਅੱਗੇ ਮਹਾਰਾਜ ਕਹਿੰਦੇ ਨੇ ਕਹੂੰ ਨਾਦ ਕੋ ਨਿਨਾਦ, ਕਿਤੇ ਸ਼ਬਦ ਦੀ ਧੁਨ ਹੋ। ਨਾਦ ਤੋਂ ਨਾਦ ਕੋ ਨਿਨਾਦ ਤੋਂ ਭਾਵ ਹੈ ਸ਼ਬਦ ਦੀ ਧੁਨ ਹੋ। ਕਹੂੰ ਪੂਰਨ ਭਗਤ ਹੋ ਅਤੇ ਕਿਤੇ ਪੂਰਨ ਭਗਤੀ ਵਾਲੇ ਹੋ, ਭਗਤੀ ਦੇ ਵਿੱਚ ਪੂਰਨ ਤੌਰ ਤੇ ਲੀਨ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੇਦ ਰੀਤ ਕਹੂੰ ਵਿੱਦਿਆ ਕੀ ਪ੍ਰਤੀਤ। ਕਿਤੇ ਆਪ ਵੇਦਾਂ ਦੀ ਰੀਤ ਹੋ, ਵੇਦਾਂ ਦੀ ਰੀਤ ਅਨੁਸਾਰ ਚੱਲਣ ਵਾਲੇ ਹੋ। ਅੱਗੇ ਮਹਾਰਾਜ ਕਹਿੰਦੇ ਕਿ ਵਿੱਦਿਆ ਕੀ ਪ੍ਰਤੀਤ ਅਤੇ ਕਿਤੇ ਵਿੱਦਿਆ ਦੀ ਪ੍ਰਤੀਤ ਵਾਲੇ ਹੋ। ਕਹੂੰ ਨੀਤ ਔ ਅਨੀਤ, ਨੀਤ ਤੋਂ ਭਾਵ ਹੈ ਮਰਿਆਦਾ, ਅਨੀਤ ਤੋਂ ਭਾਵ ਹੈ ਮਰਿਆਦਾ ਦੇ ਵਿਰੁੱਧ ਜਾਂ ਮਰਿਆਦਾ ਦੇ ਉਲਟ। ਕਿਤੇ ਆਪ ਮਰਿਆਦਾ ਦੇ ਵਿੱਚ ਰਹਿਣ ਵਾਲੇ ਹੋ, ਕਿਤੇ ਆਪ ਅਕਾਲ ਪੁਰਖ ਜੀ ਮਰਿਆਦਾ ਤੇ ਉਲਟ ਚੱਲਣ ਵਾਲੇ ਹੋ। ਕਹੂੰ ਜਵਾਲਾ ਸੀ ਜਗਤ ਹੋ, ਕਿਤੇ ਆਪ ਅਗਨੀ ਵਾਂਗ ਪ੍ਰਕਾਸ਼ਮਾਨ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੂਰਨ ਪ੍ਰਤਾਪ ਕਹੂੰ ਇਕਾਂਤੀ ਕੋ ਜਾਪ ਕਹੂੰ। ਪ੍ਰਤਾਪ ਤੋਂ ਭਾਵ ਹੈ ਜਸ। ਕਿਤੇ ਆਪ ਵੱਡੇ ਪੂਰੇ ਜਸ ਵਾਲੇ ਹੋ। ਇਕਾਂਤੀ ਕੋ ਜਾਪ ਕਹੂੰ ਤੋਂ ਭਾਵ ਹੈ ਤੇ ਕਿਤੇ ਇਕਾਂਤ ਵਿੱਚ ਬੈਠ ਕੇ ਜਾਪ ਕਰਨ ਵਾਲੇ ਹੋ। ਕਿਤੇ ਆਪ ਦੇ ਬਾਰੇ ਸਾਰਿਆਂ ਨੂੰ ਪਤਾ ਹੈ ਤੇ ਕਿਤੇ ਆਪ ਇਕਾਂਤ ਵਿੱਚ ਬੈਠੇ ਜਾਪ ਕਰ ਰਹੇ ਹੋ, ਕੋਈ ਨਹੀਂ ਜਾਣਦਾ। ਤਾਪ ਕੋ ਅਤਾਪ ਕਹੂੰ। ਅਤਾਪ ਕੋ ਭਾਵ ਹੈ ਸੀਤਲ, ਤਾਪ ਤੋਂ ਭਾਵ ਹੈ ਤਪਤਾਓ। ਤਪਤਾਓ ਵਾਲੇ ਹੋ ਅਤੇ ਕਿਤੇ ਸੀਤਲ ਕਰਨ ਵਾਲੇ ਹੋ। ਕਹਿਣ ਤੋਂ ਭਾਵ ਹੈ ਕਿਤੇ ਨਿੱਘ ਦੇਣ ਵਾਲੇ ਹੋ ਤੇ ਕਿਤੇ ਠੰਡ ਪਾਉਣ ਵਾਲੇ ਹੋ, ਸੀਤਲ ਕਰਨ ਵਾਲੇ ਹੋ। ਜੋਗ ਤੇ ਡਿਗਤ ਹੋ ਅਤੇ ਕਿਤੇ ਜੋਗ ਸਾਧਨਾ ਤੋਂ ਵੀ ਡਿੱਗ ਰਹੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਬਰ ਦੇਤ ਕਹੂੰ ਛਲ ਸੋ ਛਿਨਾਏ ਲੇਤ। ਬਰ ਤੋਂ ਭਾਵ ਹੈ ਵਰ, ਛਲ ਤੋਂ ਭਾਵ ਹੈ ਧੋਖਾ ਕਰਨਾ, ਛਲ ਕਪਟ ਕਰਨਾ। ਕਿਤੇ ਆਪ ਮਹਾਰਾਜ ਸੱਚੇ ਪਾਤਸ਼ਾਹ ਜੀ ਵਰ ਦੇਣ ਵਾਲੇ ਹੋ, ਕਿਤੇ ਧੋਖੇ ਨਾਲ ਦਿੱਤੇ ਹੋਏ ਵਰ ਨੂੰ ਵੀ ਖੋਹ ਲੈਣ ਵਾਲੇ ਹੋ। ਧੋਖੇ ਨਾਲ ਦਿੱਤੇ ਹੋਏ ਵਰ ਨੂੰ ਵੀ ਖੋਹ ਲੈਣ ਵਾਲੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰਬ ਕਾਲ ਸਰਬ ਠੌਰ ਏਕ ਸੇ ਲਗਤ ਹੋ। ਕਾਲ ਤੋਂ ਭਾਵ ਹੈ ਸਮਾਂ, ਸਰਬ ਕਾਲ ਸਾਰੇ ਸਮਿਆਂ ਦੇ ਵਿੱਚ, ਕਿਤੇ ਮਹਾਰਾਜ ਆਪ ਸਾਰੇ ਸਮਿਆਂ ਦੇ ਵਿੱਚ, ਸਰਬ ਠੌਰ ਤੋਂ ਭਾਵ ਹੈ, ਠੌਰ ਤੋਂ ਭਾਵ ਹੈ ਜਗ੍ਹਾ, ਸਾਰੀਆਂ ਥਾਵਾਂ ਦੇ ਵਿੱਚ ਹਰ ਇੱਕ ਸਮੇਂ ਹਰ ਇੱਕ ਜਗ੍ਹਾ ਦੇ ਉੱਪਰ ਇੱਕ ਸਮਾਨ ਹੀ ਆਪ ਲੱਗਦੇ ਹੋ। ਸਾਧ ਸੰਗਤ ਜੀ, ਇਹ ਸਨ ਵੀਹ ਛੰਦ ਅਤੇ ਇਹਨਾਂ ਦੀ ਵਿਆਖਿਆ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੰਗਤ ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।